ਕੀ ਤੁਸੀਂ ਜਾਣਦੇ ਹੋ ਕਿ ਦੂਰ ਰਹਿ ਕੇ ਵੀ ਕਿਸੇ ਪੁਰਸ਼ ਨੂੰ ਆਪਣੇ ਪਿਆਰ ਦੇ ਵਿੱਚ ਪਾਗਲ ਕਿਵੇਂ ਬਣਾਇਆ ਜਾਂਦਾ? ਇਹ ਵੀਡੀਓ ਸਿਰਫ ਲਵ ਟਿਪਸ ਨਹੀਂ, ਇਹ ਇੱਕ ਮਰਦਾਂ ਦੀ ਸਾਈਕੋਲੋਜੀਕਲ, ਇਮੋਸ਼ਨਲ, ਪਾਵਰਫੁਲ ਕੰਟੈਂਟ ਆ। ਤੁਸੀਂ ਇਸ ਨੂੰ ਪੂਰਾ ਸੁਣ ਕੇ ਜ਼ਰੂਰ। ਦੂਰ ਰਹਿ ਕੇ ਕਿਸੇ ਮਰਦ ਨੂੰ ਆਪਣੇ ਪਿਆਰ ਦੇ ਵਿੱਚ ਪਾਗਲ ਬਣਾ ਦੇਣਾ ਕੋਈ ਜਾਦੂ ਨਹੀਂ, ਕੋਈ ਚਾਲ ਨਹੀਂ, ਕੋਈ ਝੂਠੀ ਚਲਾਕੀ ਨਹੀਂ, ਬਲਕਿ ਇਹ ਇੱਕ ਬਹੁਤ
ਗਹਿਰੀ ਮਾਨਸਿਕ ਕਲਾ,
ਇੱਕ ਸਾਈਕੋਲੋਜੀਕਲ ਐਨਰਜੀ ਆ, ਇੱਕ ਇਮੋਸ਼ਨਲ ਕੰਟਰੋਲ ਆ, ਜਿਸ ਨੂੰ ਜ਼ਿਆਦਾਤਰ ਲੋਕ ਸਮਝ ਨਹੀਂ ਪਾਉਂਦੇ, ਕਿਉਂਕਿ ਦੁਨੀਆ ਨੂੰ ਲੱਗਦਾ ਕਿ ਆਪਣੇ ਪਿਆਰ ਦੇ ਕੋਲ ਰਹਿਣਾ ਤੇ ਉਸ ਦੇ ਨਾਲ ਗੱਲਾਂ ਕਰਨਾ, ਇਸ ਦੇ ਨਾਲ ਹੀ ਪਿਆਰ ਵੱਧਦਾ ਤੇ ਰੋਜ਼ ਮਿਲਣ ਦੇ ਨਾਲ ਵੱਧਦਾ। ਪਰ ਸੱਚਾਈ ਇਹ ਆ ਕਿ ਕੋਈ ਵੀ ਮਰਦ ਜਿੰਨਾ ਟਾਈਮ ਆਪਣੇ ਕੋਲ ਨਹੀਂ ਹੁੰਦਾ, ਓਨਾ ਟਾਈਮ ਔਰਤ ਨੂੰ ਉਸਦੇ ਪਿਆਰ ਦਾ ਅਹਿਸਾਸ ਨਹੀਂ ਹੁੰਦਾ। ਜਦੋਂ ਕੋਈ ਵੀ ਪਤੀ ਪਤਨੀ ਆਪਸ ਵਿੱਚ ਦੋਨੋਂ ਦੂਰ ਹੁੰਦੇ ਨੇ, ਤਾਂ ਉਹਨਾਂ ਨੂੰ ਆਪਣੇ ਪਿਆਰ ਦਾ ਅਹਿਸਾਸ ਹੁੰਦਾ, ਉਹਨਾਂ ਦੇ ਵਿੱਚ ਬੇਚੈਨੀ ਵੱਧਦੀ ਆ। ਜੇਕਰ ਔਰਤ ਇਹ ਕਲਾ ਸਿੱਖ ਜਾਵੇ ਤਾਂ ਉਹ ਕਿਵੇਂ ਆਪਣੇ ਪਤੀ ਨੂੰ ਆਪਣੀ ਮੌਜੂਦਗੀ ਮਹਿਸੂਸ ਕਰਾਏ ਬਿਨਾਂ ਕਿਵੇਂ ਉਹਦੇ ਦਿਲ ਵਿੱਚ ਆਪਣੀ ਯਾਦ ਨੂੰ ਜਿੰਦਾ ਰੱਖ ਸਕਦੀ ਹੈ, ਅਹਿਮੀਅਤ ਨੂੰ ਮਹਿਸੂਸ ਵੀ ਕਰਵਾ ਸਕਦੀ ਹੈ, ਤਾਂ ਉਹੀ ਔਰਤ ਆਪਣੇ ਘਰ ਵਾਲੇ ਦੇ ਦਿਮਾਗ ਵਿੱਚ ਜਗ੍ਹਾ ਨਹੀਂ ਬਣਾਉਂਦੀ, ਉਸ ਦੀਆਂ ਰਗਾਂ ਰਗਾਂ ਦੇ ਵਿੱਚ ਉਤਰ ਜਾਂਦੀ ਹੈ, ਉਸ ਦੀ ਸੋਚ ਬਣ ਜਾਂਦੀ ਹੈ, ਆਦਤ ਬਣ ਜਾਂਦੀ ਹੈ ਤੇ ਉਸ ਦੀ ਕਮੀ ਵੀ ਬਣ ਜਾਂਦੀ ਹੈ।
ਕਿਵੇਂ ਆਪਣੇ ਬਿਨਾਂ ਬੋਲੇ ਉਸ ਦੀ
ਫਿਰ ਉਹੀ ਮਰਦ ਖੁਦ ਨਹੀਂ ਸਮਝ ਸਕਦਾ ਕਿ ਕਿਉਂ ਉਹ ਉਸ ਔਰਤ ਤੋਂ ਬਿਨਾਂ ਕਿੰਨਾ ਬੇਚੈਨ,
ਹਰ ਪਲ ਉਹਦੇ ਬਿਨਾਂ ਅਧੂਰਾ ਲੱਗਦਾ, ਕਿਉਂਕਿ ਉਸ ਨੂੰ ਸਭ ਕੁਝ ਹੁੰਦੇ ਹੋਏ ਵੀ ਕੁਝ
ਖਾਲੀ ਖਾਲੀ ਮਹਿਸੂਸ ਹੁੰਦਾ। ਕਿਉਂਕਿ ਸੱਚ ਇਹ ਆ ਕਿ ਕੋਈ ਵੀ ਮਰਦ ਫੀਲਿੰਗ ਦੇ ਨਾਲ ਹੀ ਅਟੈਚ ਹੁੰਦਾ। ਜੇ ਔਰਤ ਇਹ ਸਮਝ ਜਾਵੇ ਕਿ ਮਰਦ ਦਾ ਦਿਲ ਅੱਖਾਂ ਦੇ ਵਿੱਚ ਨਹੀਂ, ਦਿਮਾਗ ਦੇ ਵਿੱਚ ਜੁੜਦਾ, ਤਾਂ ਉਹ ਦੂਰ ਬੈਠ ਕੇ ਵੀ ਉਸ ਦੇ ਦਿਲ ਤੇ ਰਾਜ ਕਰ ਸਕਦੀ ਹੈ। ਕਿਉਂਕਿ ਮਰਦ ਦਾ ਸਭ ਤੋਂ ਕਮਜ਼ੋਰ ਹਿੱਸਾ ਉਸਦਾ ਦਿਲ ਨਹੀਂ ਹੁੰਦਾ, ਕਿਉਂਕਿ ਉਸਦਾ ਅਹੰਕਾਰ ਤੇ ਉਹਦਾ ਈਗੋ ਹੁੰਦਾ। ਕਿਉਂਕਿ ਜਦੋਂ ਕੋਈ ਵੀ ਔਰਤ ਬਿਨਾਂ ਮੰਗੇ, ਬਿਨਾਂ ਰੋਏ, ਬਿਨਾਂ ਉਸਨੂੰ ਹੱਥ ਲਾਏ, ਬਿਨਾਂ ਸ਼ਿਕਾਇਤ ਕੀਤੇ, ਬਿਨਾਂ ਜ਼ਿਆਦਾ ਗੱਲ ਕਰੇ, ਬਿਨਾਂ ਖੁਦ ਦੇ ਆਪਣੇ ਆਤਮ ਸਨਮਾਨ ਤੇ ਆਪਣੀ ਊਰਜਾ ਦੇ ਨਾਲ ਪਿੱਛੇ ਹਟਦੀ ਆ, ਤਾਂ ਫਿਰ ਉਹੀ ਮਰਦ ਦਾ ਦਿਮਾਗ ਉਲਟਾ ਕੰਮ ਕਰਨ ਲੱਗ ਜਾਂਦਾ। ਉਸ ਨੂੰ ਲੱਗਦਾ ਕਿ ਉਹ ਅੱਜ ਕਿਉਂ ਨਹੀਂ ਆਈ, ਉਸਦਾ ਫੋਨ ਕਿਉਂ ਨਹੀਂ ਆਇਆ, ਉਹ ਪਹਿਲਾਂ ਵਾਂਗ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੀ, ਬਿਹੇਵ ਕਰਦੀ, ਉਹ ਮੇਰੇ ਨਾਲ ਕਿਉਂ ਨਹੀਂ ਕੋਈ ਗੱਲਬਾਤ ਕਰਦੀ।
ਉਹ ਹਰ ਵਕਤ ਆਪਣੇ ਆਪ ਨੂੰ ਇਕੱਲਾ ਇਕੱਲਾ ਮਹਿਸੂਸ ਕਰਦਾ। ਫਿਰ ਉਹੀ ਸੋਚਦਾ ਕਿ ਸ਼ਾਇਦ ਉਹ ਮੇਰੇ ਤੋਂ ਦੂਰ ਹੋ ਰਹੀ ਹੈ। ਫਿਰ ਉਸ ਨੂੰ ਅੰਦਰਲੀ ਤੜਫ ਸ਼ੁਰੂ ਹੁੰਦੀ ਹੈ, ਕਿਉਂਕਿ ਹਰ ਔਰਤ ਨੂੰ ਜਿੰਨਾ ਮਰਦ ਨੂੰ ਜਿੱਤਣ ਵਿੱਚ ਮਜ਼ਾ ਆਉਂਦਾ ਨਾ, ਓਨਾ ਉਸ ਨੂੰ ਪਾਉਣ ਦੇ ਵਿੱਚ ਨਹੀਂ ਆਉਂਦਾ। ਜੇਕਰ ਔਰਤ ਮਰਦ ਤੋਂ ਥੋੜ੍ਹੀ ਦੂਰੀ ਬਣਾ ਕੇ ਰੱਖੇ ਤਾਂ ਮਰਦ ਨੂੰ ਵੀ ਉਸ ਦੀ ਕਦਰ ਮਹਿਸੂਸ ਹੁੰਦੀ ਆ। ਜੇਕਰ ਸੌਖੇ ਤਰੀਕੇ ਨਾਲ ਕੋਈ ਵੀ ਔਰਤ ਮਰਦ ਨੂੰ ਮਿਲ ਜਾਂਦੀ ਹੈ ਤਾਂ ਉਸ ਦਾ ਮਨ ਛੇਤੀ ਛੇਤੀ ਭਰ ਜਾਂਦਾ। ਕਿਸੇ ਵੀ ਔਰਤ ਨੂੰ ਇਹ ਨਹੀਂ ਚਾਹੀਦਾ ਕਿ ਉਹ ਆਪਣੇ ਮਰਦ ਨੂੰ ਹਮੇਸ਼ਾ ਆਪਣੇ ਦਬਾਅ ਦੇ ਥੱਲੇ ਹੀ ਰੱਖੇ। ਉਸ ਨੂੰ ਇਹ ਸੋਚਣਾ ਚਾਹੀਦਾ ਕਿ ਉਹ ਆਪਣੇ ਮਰਦ ਦੇ ਨਾਲ ਹਰ ਸੋਚ ਵਿੱਚ
ਦਾ ਸਾਥ ਦੇਵੇ।
ਜਿੱਥੇ ਉਹ ਗਲਤ ਹੈ, ਉਸ ਨੂੰ ਉਸ ਦੀ ਗਲਤੀ ਦਾ ਅਹਿਸਾਸ ਦੇਵੇ, ਜਿੱਥੇ ਉਹ ਸਹੀ ਹੈ, ਉਸ ਨੂੰ ਉਸ ਦਾ ਹੌਸਲਾ ਦੇਵੇ, ਉਸ ਦਾ ਪਰਛਾਵਾਂ ਬਣ ਕੇ ਉਸ ਦੇ ਨਾਲ ਕਦਮ ਮਿਲਾ ਕੇ ਕਦਮ ਚੱਲੇ, ਤਾਂ ਫਿਰ ਇਹੀ ਰਿਸ਼ਤੇ ਇੱਕ ਪਿਆਰ ਦਾ ਨਿੱਘ ਦਿੰਦੇ ਨੇ। ਤੇ ਇਹ ਤੁਸੀਂ ਅਜਮਾ ਕੇ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਇਹ ਸਾਈਕੋਲੋਜੀਕਲ ਤਾਂ ਸਾਡੇ
ਟਿਪਸ ਵਧੀਆ ਲੱਗੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਕਿਸੇ ਹੋਰ ਨਵੇਂ ਟਿਪਸ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।